ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਵੱਲੋਂ ਭਾਜਪਾ ਦਾ ਅੰਮ੍ਰਿਤਸਰ ਲੋਕ ਸਭਾ ਚੋਣਾਂ ਦਾ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਦੇ ਲਈ ਪਹਿਲਾਂ ਉਹਨਾਂ ਵੱਲੋਂ ਹਵਨ ਯੱਗ ਕਰਵਾਇਆ ਗਿਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਹੈ ਕਿ ਭਾਜਪਾ ਇਸ ਵਾਰ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੇ ਮੁੱਦੇ ਉੱਤੇ ਚੋਣ ਲੜ ਰਹੀ ਹੈ ਤੇ ਜੋ ਕਿਸਾਨ ਭਾਜਪਾ ਦਾ ਜਾਂ ਮੇਰਾ ਵਿਰੋਧ ਕਰ ਰਹੇ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਂ ਸਿਰਫ ਕਿਸਾਨਾਂ ਦੀ ਇਨਕਮ ਵਧਾਉਣ ਦੇ ਲਈ ਯਤਨ ਕਰ ਰਿਹਾ। ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਇੱਕ ਪਾਸੇ ਕਿਸਾਨਾਂ ਵੱਲੋਂ ਟ੍ਰੇਨਾਂ ਬੰਦ ਕੀਤੀਆਂ ਗਈਆਂ ਨੇ ਤੇ ਦੂਸਰੇ ਪਾਸੇ ਹਾਈਵੇ ਬੰਦ ਕੀਤਾ ਹੋਇਆ ਹੈ ਅਤੇ ਉਹ ਕਿਸਾਨ ਕਿਸਾਨ ਨਹੀਂ ਹੋ ਸਕਦੇ, ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰ ਨਹੀਂ। ਉਹਨਾਂ ਕਿਹਾ ਕਿਸਾਨ ਇਸ ਸਮੇਂ ਸਿਰਫ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੇ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੇਰਾ ਫੋਕਸ ਬੜਾ ਕਲੀਅਰ ਹੈ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਔਰ ਅੰਮ੍ਰਿਤਸਰ ਦੀਆਂ ਇਸ ਵੇਲੇ ਸਾਰੀਆਂ ਪ੍ਰੋਬਲਮਸ ਕਿਹੜੀਆਂ ਨੇ, ਤੁਹਾਨੂੰ ਪਤਾ ਹੈ। Employment, income, connectivity, agriculture, industry, commerce, Amritsar ਦੀ ਇਨਫਰਾਸਟ੍ਰਕਚਰ, ਅੰਮ੍ਰਿਤਸਰ ਦੀ ਸਫਾਈ, ਹੋਰ ਉਹਦੀਆਂ related problems, law and order, drugs ਔਰ ਐਜੂਕੇਸ਼ਨ ਤੇ ਸਕਿੱਲਸ। ਇਹ ਕੋਈ ਛੁਪੀਆਂ ਨਹੀਂ ਹੋਈਆਂ। ਇਹ ਸਾਰੀਆਂ ਇਸ਼ੂਜ਼ ਤੇ ਡਿਫਰੈਂਟ ਓਕੇਜ਼ਨਸ ਤੇ ਮੈਂ ਇੱਕ ਕਲੀਅਰ ਪਰਸਪੈਕਟਿਵ ਪੁੱਟ ਆਊਟ ਕੀਤਾ ਹੈ ਔਰ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਔਰ ਅੰਮ੍ਰਿਤਸਰ ਦੀ ਪ੍ਰੋਗਰੈਸ ਤੇ ਫੋਕਸ ਕਰੋ। ਅੰਮ੍ਰਿਤਸਰ ਦੇ ਲੋਕਾਂ ਨੂੰ ਖੁੱਲੀਆਂ ਅੱਖਾਂ ਨਾਲ ਇਹ ਗੱਲ ਸੋਚਣ ਦੀ ਲੋੜ ਹੈ। 1.5 ਲੱਖ ਵਿਜ਼ਿਟਰ ਰੋਜ਼ ਅੰਮ੍ਰਿਤਸਰ ਆਉਂਦਾ ਹੈ, ਉਹ ਤੋਂ ਵੱਧ ਕੇ ਵੀ ਹੁੰਦਾ ਹੈ। ਅਗਰ ਉਹ ਲਾਅ ਐਂਡ ਆਰਡਰ ਕਰਕੇ ਜਾਂ ਡਰੱਗਸ ਕਰਕੇ ਜਾਂ ਇਸ ਤਰ੍ਹਾਂ ਦੇ ਬੈਰੀਅਰਸ ਕਰਕੇ ਆਣਾ ਬੰਦ ਕਰ ਦਿੱਤਾ ਤੇ ਸਾਡੇ ਸ਼ਹਿਰ ਦਾ ਕੀ ਹੋਏਗਾ? ਇਸ ਕਰਕੇ ਮੈਂ ਅਪੀਲ ਕਰਾਂਗਾ ਕਿ ਇਹੋ ਜਿਹੇ ਬੈਰੀਅਰਸ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕਾਂ ਲਈ ਅਰਬਨ ਤੇ ਰੂਰਲ ਦੋਵੇਂ ਪਾਸੇ ਇਹੋ ਜਿਹੇ ਬੈਰੀਅਰਸ ਜਿਹੜੇ ਵੀ ਲਗਾਉਂਦੇ ਨੇ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਉਹ ਲੋਕਾਂ ਦੇ ਹਿੱਤ 'ਚ ਨਹੀਂ ਕੰਮ ਕਰ ਰਹੇ। ਹਾਂ, ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ ਤੇ ਕੋਈ ਸਿੰਪਥੀ ਨਹੀਂ ਮਿਲੇਗੀ।
ਪਰ ਜਿਹੜੀ ਕਿਸਾਨਾਂ ਦੀ ਮੰਗ ਹੈ ਜੀ, ਜਿਹੜੀਆਂ ਕਿਸਾਨਾਂ ਦੀ ਮੰਗ ਹੈ ਐਮਐਸਪੀ ਗਰੰਟੀ ਕਾਨੂੰਨ ਸਮੇਤ, ਉਹਨਾਂ ਬਾਰੇ ਤੁਹਾਡਾ ਕੀ ਸਟੈਂਡ?
ਫਰੇਟ ਬਹੁਤ ਜ਼ਿਆਦਾ ਵੱਧ ਗਿਆ।
ਸਟੈਂਡ ਦਾ ਕੀ ਮਤਲਬ ਹੈ? ਤੁਸੀਂ ਐਮਐਸਪੀ ਦੀ ਹਿਸਟਰੀ ਦੇਖੋ, ਐਮਐਸਪੀ ਦਾ ਆਬਜੈਕਟਿਵ ਕੀ ਹੈ। ਐਮਐਸਪੀ 'ਚ ਕਈ ਕੰਪਲਿਕੇਟਡ ਐਸਪੈਕਟਸ ਨੇ। ਕਾਸਟ ਪ੍ਰਾਈਸ ਹੈ, ਸੈਲਿੰਗ ਪ੍ਰਾਈਸ ਹੈ, ਇੰਟਰਨੈਸ਼ਨਲ ਕਮਿਟਮੈਂਟਸ ਨੇ। ਕਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਐਕਸਪੋਜ਼ ਕਰੋ ਕਿ ਜਿਹੜੇ ਲੋਕਾਂ ਦੇ ਹੱਕ ਤੋਂ ਦੂਰ ਜਾ ਕੇ ਇਹੋ ਜਿਹੇ ਕੰਮ ਕਰ ਰਹੇ ਨੇ।
ਉਹ ਕਹਿੰਦੇ ਅਸੀਂ ਕਿਸਾਨ ਹਾਂ।
ਦੇਖੋ ਜੀ, ਜੋ ਮਰਜ਼ੀ ਕੋਈ ਕਹਿ ਦੇਵੇ, ਲੇਕਿਨ ਉਹ ਕਿਸਾਨਾਂ ਦੇ ਹਿੱਤ 'ਚ ਕੰਮ ਕਰ ਰਹੇ ਨੇ ਕਿ ਨਹੀਂ, ਉਹ ਇੰਪੋਰਟੈਂਟ ਹੈ। ਮੈਂ ਫੇਰ ਤੁਹਾਨੂੰ, ਦੇਖੋ, ਮੈਂ ਪਹਿਲਾਂ ਵੀ ਇੱਕ ਵਾਰੀ ਐਗਜ਼ਾਮਪਲ ਦਿੱਤਾ ਸੀ, ਪਰਾਲੀ ਦਾ ਵੀ ਐਗਜ਼ਾਮਪਲ ਦਿੱਤਾ ਸੀ ਕਿ ਪਰਾਲੀ ਦੀ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੈ ਕਿ ਉਹਦੀ ਯੂਟਿਲਾਈਜੇਸ਼ਨ ਕਈ ਚੀਜ਼ਾਂ 'ਚ ਹੋ ਰਹੀ ਹੈ, ਇਨਕਲੂਡਿੰਗ ਏਵੀਏਸ਼ਨ ਫਿਊਲ। ਇਹ ਚੀਜ਼ਾਂ ਵੱਲ ਵੀ ਫੋਕਸ ਹੋਣਾ ਚਾਹੀਦਾ, ਇਹ ਕਿਸਾਨਾਂ ਦੇ ਹਿੱਤ 'ਚ ਹੈਗੀ ਹੈ।
ਤੇ ਹੁਣ ਜਿਹੜੇ ਹਾਈਵੇ ਬੰਦ ਪਏ ਜਾਂ ਨੋ
ਦੇਖੋ, ਮੈਂ ਤੁਹਾਨੂੰ ਇੱਕੋ ਹੀ ਚੀਜ਼ ਦਾ ਜਵਾਬ ਦਵਾਂਗਾ ਇਹਦੇ 'ਚ। ਫਾਰਮਰਸ ਦੀਆਂ ਇਨਕਮਸ ਵਧਣੀਆਂ ਚਾਹੀਦੀਆਂ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਤੁਹਾਨੂੰ ਪਤਾ ਇੱਥੇ ਕੋਆਪਰੇਟਿਵ ਜਾਂ ਯੂਨੀਅਨ ਵਧਾਉਣ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਫਾਰਮਰਸ ਦੀਆਂ ਇਨਕਮਸ ਵਧਣ। ਔਰ ਮੈਂ ਤੁਹਾਨੂੰ ਕਮ ਸੇ ਕਮ ਤਿੰਨ ਆਲਟਰਨੇਟਿਵਸ ਦਿੱਤੇ ਨੇ। ਅਗਰ ਉਹਦੇ ਤੇ ਕੋਈ ਗਲਤੀ ਹੈ, ਕੋਈ ਉਹਦੇ 'ਚ ਐਡ ਕਰ ਸਕਦੇ ਨੇ, ਉਹਦੇ 'ਚ ਐਡ ਕਰਨ। ਆਮ ਲੋਕਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਗਰ ਇੱਥੋਂ ਤੁਸੀਂ ਟੂਰਿਸਟ ਵੀ ਭਜਾ ਦਿਓਗੇ ਤੇ ਸਾਰੇ ਲੋਕ ਹੀ ਸਫਰ ਕਰਨਗੇ। ਜਿਸ ਤਰ੍ਹਾਂ ਅਗਰ ਰਾਜਾ ਸਾਂਸੀ ਦੀ ਐਕਸਪੈਂਸ਼ਨ ਹੁੰਦੀ ਹੈ, ਅੰਮ੍ਰਿਤਸਰ ਦੀ ਕਾਰਗੋ 'ਚ ਵੀ ਤੇ ਖੁਸ਼ਹਾਲੀ ਆਉਂਦੀ ਹੈ। ਅਗਰ ਇੱਥੋਂ ਦੀਆਂ ਫਲਾਈਟ ਕਨੈਕਸ਼ਨਸ ਵੱਧਦੇ ਨੇ, ਕਾਰਗੋ ਫਲਾਈਟ ਸ਼ੁਰੂ ਹੁੰਦੀਆਂ ਨੇ, ਸਾਡਾ ਸਮਾਨ ਅੰਮ੍ਰਿਤਸਰ ਦਾ, ਪੰਜਾਬ ਦਾ ਅਗਰ ਅਮਰੀਕਾ ਤੱਕ ਪਹੁੰਚਦਾ ਹੈ ਤੇ ਫਾਇਦਾ ਕਿਹਨੂੰ ਹੋਏਗਾ? ਸਾਡੇ ਸਾਰੀ ਫੈਮਲੀਜ਼ ਨੂੰ, ਉਹਨਾਂ ਦੀ ਇਨਕਮਸ ਵਧਣਗੀਆਂ। ਅਗਰ ਹੀਰੋ ਸਾਈਕਲ ਅਮਰੀਕਾ 'ਚ ਵਿਕ ਰਿਹਾ।